ਵਿਰਕ, ਅਮਰੀਕ ਸਿੰਘ ਵੜੈਚ ਆਪਣੇ ਕਰ ਕਮਾਂ ਦੇ ਨਾਲ। ਦੇਬਾ ਭੰਡਾਲ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਦੇਬੇ ਭੰਡਾਲ ਦਾ ਗੋਲਡ ਮੈਡਲ ਦੇ ਨਾਲ ਆਪਾਂ ਮਾਨ ਸਨਮਾਨ ਕਰਾਂਗੇ। ਸੋ ਜਿਹੜੇ ਜਿਹੜੇ ਦੇਬੇ ਦੀ ਖੇਡ ਨੂੰ ਦੇਖਦੇ ਰਹੇ, ਇੱਕ ਵਾਰੀ ਤਾੜੀਆਂ ਮਾਰਦੇ ਜ਼ੋਰਦਾਰ। ਦੇਬਾ ਭੰਡਾਲ ਦਸ਼ਮੇਸ਼ ਕਬੱਡੀ ਕਲੱਬ ਕਪੂਰਥਲਾ ਦੇ ਵੀ ਮੇਨ ਕਰਤਾ ਧਰਤਾ ਤੇ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਦੇ ਵੀ ਪ੍ਰਧਾਨ ਰਹੇ ਨੇ। ਦੇਬਾ ਭੰਡਾਲ ਜੀ ਦਾ ਮਾਨ ਸਨਮਾਨ ਜਿਹੜਾ ਹੈ ਉਹ ਗੋਲਡ ਮੈਡਲ ਦੇ ਨਾਲ ਸਰਦਾਰ ਦਲਜੀਤ ਸਿੰਘ ਜੀ ਵਿਰਕ, ਜਸਵਿੰਦਰ ਸਿੰਘ ਬਿੱਟੂ ਵਿਰਕ ਜੀ, ਪਿੰਦਾ ਵਿਰਕ ਤੇ ਨੀਟਾ ਜੌਲ ਕੈਨੇਡਾ, ਮਨਜੀਤ ਰਾਮੀ ਬਿਹਾਰੀਪੁਰ ਦਾ, ਸਾਬੀ ਕੋਟਾ ਖੀਰਾ ਮਲੀ ਯੂਐਸਏ ਦਾ ਤੇ ਨਾਲ ਸਾਡੇ ਬਿੱਲੂ ਤਲਵੰਡੀ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਮਾਨ ਸਨਮਾਨ ਕੀਤਾ ਜਾ ਰਿਹਾ ਦੇਵਾ ਭੰਡਾਲ ਜੀ ਦਾ, ਜ਼ੋਰਦਾਰ ਤਾੜੀਆਂ ਮਾਰ ਦਿਓ। ਔਰ ਇਸ ਤੋਂ ਬਾਅਦ ਅਗਲਾ ਸਨਮਾਨ ਇਸ ਪਿੰਡ ਦੇ ਜੰਪਲ, ਪੰਜਾਬ ਪੁਲਿਸ ਦੇ ਵੱਡੇ ਅਫਸਰ ਬਣੇ, ਕਬੱਡੀ ਦੇ ਨੈਸ਼ਨਲ ਸਟਾਰ ਦੇ ਟੌਪਰ ਖਿਡਾਰੀ ਤੇ ਕੋਚ ਸਾਹਿਬ ਸਾਡੇ ਬਿੰਦਰ ਸੈਦੋਵਾਲ ਜੀ ਦਾ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਜਾਊਗਾ ਗੋਲਡ ਮੈਡਲ ਦੇ ਨਾਲ ਆਪਣੇ ਕਰ ਕਮਲਾਂ ਦੇ ਨਾਲ। ਭਾਜੀ ਦਲਜੀਤ ਸਿੰਘ ਜੀ ਵਿਰਕ ਸਾਹਿਬ ਇਹ ਮਾਨ ਸਨਮਾਨ ਜਿਹੜਾ ਹੈ ਉਹ ਗੋਲਡ ਮੈਡਲ ਦੇ ਨਾਲ ਦੇਣਗੇ ਬਿੰਦਰ ਸੈਦੋਵਾਲ ਜੀ ਨੂੰ। ਨਾਲ ਬਿੰਦਰ ਸੈਦੋਵਾਲ ਦਾ ਪੁੱਤਰ ਵੀ ਹੈ ਲਵ, ਇਧਰ ਅਮਰੀਕ ਵੜੈਚ ਜੀ ਇਸ ਕਬੱਡੀ ਕੱਪ ਦੇ ਮੇਨ ਕਰਤਾ ਧਰਤਾ ਨੇ, ਸਤਕਰਨ ਖੋਸਾ ਜੀ, ਜਸਵਿੰਦਰ ਸਿੰਘ ਬਿੱਟੂ ਵਿਰਕ ਜੀ, ਸੁਰਖਪੁਰੀਏ ਲਾਲੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਸ਼ੁਭ ਇੱਛਾਵਾਂ ਨੇ। ਸੋ ਸੈਦੋਵਾਲ ਦੇ ਕਬੱਡੀ ਕੱਪ ਦੇ ਆਪਣੇ ਸਮਿਆਂ ਦੇ ਦੋ ਸੁਪਰਾਂ ਦੇ ਮਾਨ ਸਨਮਾਨ ਕੀਤੇ ਗਏ ਨੇ। ਭਾਜੀ ਦਲਜੀਤ ਸਿੰਘ ਵਿਰਕ ਜੀ ਦਾ ਬਹੁਤ ਬਹੁਤ ਧੰਨਵਾਦ, ਜਸਵਿੰਦਰ ਸਿੰਘ ਬਿੱਟੂ ਵਿਰਕ, ਪਿੰਦਾ ਵਿਰਕ ਜੀ ਦਾ, ਸੁਰਖਪੁਰੀਏ ਜਸਵੀਰ ਮੰਗੀ ਜੀ ਉਹਨਾਂ ਦਾ, ਪੰਛੀ ਜੀ ਦਾ, ਅਮਰੀਕ ਵੜੈਚ ਜੀ ਦਾ ਬਹੁਤ ਬਹੁਤ ਧੰਨਵਾਦ ਜੀ। Thank you ਜੀ। ਸੋ ਸ਼ੁਕਰੀਆ ਤੇ ਬਹੁਤ ਬਹੁਤ ਮੁਬਾਰਕਾਂ। ਹੁਣ ਆਪਾਂ ਸਨਮਾਨ ਭਾਜੀ ਉਹਨਾਂ ਨੂੰ ਸ਼ੀਲਡਾਂ ਦੇ ਨਾਲ ਜਿਹੜਾ ਹੈ ਉਹ ਦਿੱਤਾ ਜਾਊਗਾ। ਵੀਰੂ ਸੈਦੋਵਾਲੀਏ ਜੀ ਤੇ ਨਾਲ ਸਾਡੇ ਵੀਰ ਜ਼ਿੰਮੇਵਾਰੀ ਅਦਾ ਕਰ ਰਹੇ ਨੇ ਭਾਜੀ ਦਲਜੀਤ ਸਿੰਘ ਜੀ ਵਿਰਕ, ਬਿੱਟੂ ਵਿਰਕ ਜੀ ਦਾ, ਸੁਰਖਪੁਰੀਏ ਮੰਗੀ ਦਾ ਤੇ ਭਿੰਦਾ ਵਿਰਕ ਜੀ ਦਾ ਮਾਨ ਸਨਮਾਨ। Supreme Sikh Society of New Zealand ਦਾ ਬਹੁਤ ਵੱਡਾ ਨਾਮ ਹੈ। ਨਿਊਜ਼ੀਲੈਂਡ ਦੇ ਵਿੱਚ ਹਰ ਸਾਲ ਵੱਡਾ ਕਬੱਡੀ ਕੱਪ ਵੀ ਹੁੰਦਾ, ਇਹਨਾਂ ਦੀ ਅਗਵਾਈ ਹੁੰਦੀ ਹੈ। ਭਾਜੀ ਸਤਿਕਾਰਯੋਗ ਨੇ ਦਲਜੀਤ ਸਿੰਘ ਜੀ ਵਿਰਕ ਸਾਹਿਬ, ਇਹਨਾਂ ਦੀ ਅਗਵਾਈ ਦੇ ਹੇਠ ਹਰ ਸਾਲ ਵੱਡਾ ਕਬੱਡੀ ਕੱਪ ਟਾਕਾਨਿਨੀ ਗੁਰੂ ਘਰ ਦੀਆਂ ਗਰਾਊਂਡਾਂ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ। ਮੰਗਾ ਭੰਡਾਲ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਅਮਰੀਕ ਸਿੰਘ ਜੀ ਵੜੈਚ ਯੂਕੇ ਵੱਲੋਂ, ਕੁਲਦੀਪ ਵੜੈਚ ਜੀ ਵੱਲੋਂ, ਸੁੱਖੀ ਬੈਂਸ ਵੱਲੋਂ, ਸਤਕਰਨ ਖੋਸੇ ਵੱਲੋਂ, ਆਰ ਨਾਥ ਜੀ ਇਸ ਕਬੱਡੀ ਕੱਪ ਦੇ ਮੇਨ ਕਰਤਾ ਧਰਤਾ ਨੇ। ਸੋ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਸੁਰਖਪੁਰੀਏ ਮੰਗੀ ਦਾ ਵੀ ਸਨਮਾਨ ਕਰੀਏ ਜੀ ਆਪਾਂ। ਜਸਵੀਰ ਮੰਗੀ ਸੁਰਖਪੁਰੀਆ ਸਾਡੇ ਮਹਾਨ ਪਲੇਅਰ ਆਪਣੇ ਸਮਿਆਂ ਦੇ ਉੱਨੀ ਸੌ ਬਾਨਵੇਂ ਕੈਨੇਡਾ ਦੇ ਕਬੱਡੀ ਕੱਪ ਦੇ ਬੈਸਟ ਰਹੇ। ਸੁ- ਸੁਰਖਪੁਰੀਏ ਜਸਵੀਰ ਮੰਗੀ ਦਾ ਵੀ ਮਾਨ ਸਨਮਾਨ ਕੀਤਾ ਜਾ, ਨਾਲ ਯੂਕੇ ਦਾ ਵੀ ਬਹੁਤ ਬਹੁਤ ਧੰਨਵਾਦ। ਮੈਚ ਦੀ ਸ਼ੁਰੂਆਤ ਹੋ ਗਈ ਜੀ। ਅਸੀਂ ਦੋ ਮਿੰਟ ਲਏ ਸੀਗੇ ਡੋਲੀ ਸੰਧੂ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਬਸ ਇੰਨੀ ਕੁ ਰਸਮ ਸੀਗੀ। ਹੁਣ ਆਪਾਂ ਮਾਈਕ ਕਮੈਂਟੇਟਰ ਦੇ ਹਵਾਲੇ। ਸੋ ਇਨ ਗਰਾਊਂਡ।
ਦੀਪੂ ਦੀਪੂ ਦਾ ਵੀ ਮਾਨ ਸਨਮਾਨ ਆਪਾਂ ਵਿਸ਼ੇਸ਼ ਤੌਰ ਤੇ ਪੰਜ ਫੁੱਟੇ ਕੱਪ ਦੇ ਨਾਲ ਦੀਪੂ ਸੈਦੋਵਾਲ ਦਾ, ਹਰਮਨ ਕੈਨੇਡਾ, ਪ੍ਰੀਤ ਵਰਿਆ ਦੋਨਾਂ ਦੇ ਨਾਲ ਰਾਜ ਸਰਪੰਚ ਜੀ ਤੇ ਨਾਲ ਸਰਦਾਰ ਸਿੰਘ ਜੀ ਐਸਆਈ, ਜਤਿੰਦਰ ਯੂਐਸਏ, ਮੈਕੀ ਸਰਪੰਚ ਜੀ ਤੇ ਮੱਖਣ ਸਿੰਘ ਜੀ।
ਨਿਰਮਲ ਸਿੰਘ ਜੀ ਕੰਗ ਜੀ ਸਾਡੇ ਕਲੱਬ ਨੂੰ।